ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਨੂੰ ਲੈ ਕੇ ਇਨ੍ਹੀਂ ਦਿਨੀਂ ਪੰਜਾਬ ਦੇ ਵਿੱਚ ਪੂਰੀ ਹਲਚਲ ਮਚੀ ਹੋਈ ਹੈ ਅਤੇ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਪੁਲਿਸ ਦੇ ਵੱਲੋਂ ਲਗਾਤਾਰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਅਤੇ ਹੁਣ ਪੁਲਿਸ ਦੇ ਵੱਲੋਂ ਇਸੇ ਮਾਮਲੇ ਦੇ ਸਬੰਧ ਦੇ ਵਿੱਚ ਮਲੌਦ ਦੇ ਪਿੰਡ ਖਾਨੇਵਾਲ ਦੇ ਰਹਿਣ ਵਾਲੇ ਤਜਿੰਦਰ ਸਿੰਘ ਉਰਫ ਗੋਰਖਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਗੋਰਖਾ ਹਰ ਵੇਲੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੇ ਸਿਕਿਉਰਿਟੀ ਦੇ ਵਿੱਚ ਰਹਿੰਦਾ ਸੀ ਅਤੇ ਹਰ ਵੇਲੇ ਹਥਿਆਰਬੰਦ ਰਹਿੰਦਾ ਸੀ। ਜੇਕਰ ਕਿਸੇ ਵੀ ਵਿਅਕਤੀ ਨੇ ਅੰਮ੍ਰਿਤਪਾਲ ਨੂੰ ਮਿਲਣਾ ਹੋਵੇ ਤਾਂ ਉਹ ਗੋਰਖੇ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਮਿਲ ਸਕਦੇ ਸੀ ਤੇ ਹੁਣ ਖੰਨਾ ਪੁਲਿਸ ਦੇ ਵੱਲੋਂ ਤਜਿੰਦਰ ਸਿੰਘ ਉਰਫ ਗੋਰਖਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸ ਦੇ ਕੋਲੋਂ ਪੁੱਛਗਿੱਛ ਚੱਲ ਰਹੀ ਹੈ। ਪੁਲਿਸ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ ਕਿ ਗੋਰਖੇ ਦੇ ਕੋਲੋਂ ਕੁਝ ਵੀਡੀਓਜ਼ ਮਿਲੀਆਂ ਨੇ, ਜਿਨ੍ਹਾਂ ਦੇ ਵਿੱਚ ਖਾਲਿਸਤਾਨ ਦੇ ਚਿੰਨ੍ਹ ਅਤੇ ਖਾਲਿਸਤਾਨ ਦੀ ਕਰੰਸੀ ਵਗੈਰਾ ਦਾ ਖੁਲਾਸਾ ਵੀ ਕੀਤਾ ਜਾ ਰਿਹਾ ਹੈ।
ਅੱਜ ਦੀ ਪੀਸੀ ਦਾ ਮੋਟਿਵ ਹੈਗਾ ਜੀ, ਮੈਨੂੰ 2-3 ਦਿਨ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਅੰਮ੍ਰਿਤਪਾਲ ਸਿੰਘ, ਜਿਹੜਾ ਵਾਰਿਸ ਪੰਜਾਬ ਦੇ ਦਾ ਚੀਫ ਹੈਗਾ ਔਰ ਇਸ ਟਾਈਮ ਪੰਜਾਬ ਪੁਲਿਸ ਵੱਲੋਂ, ਸਰਕਾਰ ਵੱਲੋਂ ਭਗੌੜਾ ਡਿਕਲੇਅਰ ਕਰ ਦਿੱਤਾ ਗਿਆ ਹੈ, ਉਹਦਾ ਇੱਕ ਬਹੁਤ ਹੀ ਕਲੋਜ਼ ਜਿਹੜਾ ਪਰਸਨਲ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ, ਉਹ ਸਾਡੇ ਪਾਇਲ ਸਬ ਡਿਵੀਜ਼ਨ ਦੇ ਪਿੰਡ ਮੰਗੇਵਾਲ, ਜਿਹੜਾ ਮਲੌਦ ਥਾਣੇ 'ਚ ਜੁਰਿਸਡਿਕਸ਼ਨ ਤੇ ਪੈਂਦਾ ਹੈ, ਉਸ ਏਰੀਆ ਦੇ ਰਹਿਣ ਵਾਲਾ ਹੈ। ਔਰ ਉਹਨੇ ਮੈਨੂੰ ਇਨਫੋਰਮੇਸ਼ਨ ਦਿੱਤੀ ਕਿ ਸ਼ਾਇਦ ਜੋ ਵੀ ਡਿਟੇਲ ਸੀਗੀਆਂ ਵੀ ਇਹਨੂੰ ਰਾਉਂਡ ਅਪ ਕਰਨ ਦੀ ਮੈਨੂੰ ਇਨਫੋਰਮੇਸ਼ਨ ਮਿਲੀ ਤੇ ਇਮੀਡੀਏਟਲੀ ਅਸੀਂ ਖੰਨਾ ਪੁਲਿਸ ਨੇ ਉਹਦਾ ਐਕਟ ਅਪਨ ਕੀਤਾ under the supervision of my SPD Pragya Jain, ਸਾਡੀ CIA team, DSP Payal Harsimratjeet, Harsimrat Chaitra ਔਰ ਜਿਹੜੇ SHO sub inspector Lakhvir ਹੈ, ਇੰਚਾਰਜ CIA inspector ਅਮਨ, ਇਹਨਾਂ ਦੀ ਸਾਰੀ ਟੀਮ ਇਮੀਡੀਏਟਲੀ ਲੱਗ ਗਈ ਤੇ ਅਸੀਂ ਟੈਕਨੀਕਲ ਐਨਾਲਿਸਿਸ ਔਰ ਹਿਊਮਨ ਇੰਟ ਦੇ ਨਾਲ ਇਹਨੂੰ 22 ਤਰੀਕ ਨੂੰ ਕਾਬੂ ਕੀਤਾ ਤੇ ਇਹਦੀ ਡਿਟੇਲ ਮੈਂ ਅੱਗੇ ਤੁਹਾਨੂੰ ਦੱਸਾਂਗੀ। ਇਹਦਾ ਨਾਮ ਤਜਿੰਦਰ ਸਿੰਘ ਗਿੱਲ ਉਰਫ ਗੋਰਖਾ ਬਾਬਾ ਹੈ। ਇਹ 42 ਇਅਰਸ ਦਾ ਹੈਗਾ ਔਰ ਇਹ ਪਿੰਡ ਮੰਗੇਵਾਲ, ਥਾਣਾ ਮਲੌਦ ਦਾ ਰਹਿਣ ਵਾਲਾ ਹੈ। ਇਸ ਨੂੰ ਅਸੀਂ ਇਨੀਸ਼ੀਅਲੀ 188 IPC 'ਚ ਅਰੈਸਟ ਕੀਤਾ ਸੀਗਾ, ਕਿਉਂਕਿ ਇਨੀਸ਼ੀਅਲੀ ਸਾਨੂੰ ਇਹਦੀ ਸੋਸ਼ਲ ਮੀਡੀਆ ਤੋਂ ਇਮੇਜਸ ਮਿਲੀਆਂ ਸੀ ਜਿਹਦੇ 'ਚ ਵਿਦਆਊਟ ਐਨੀ ਲਾਇਸੈਂਸ ਅਸਲਾ ਲੈ ਕੇ ਖੜਾ ਸੀਗਾ। ਔਰ ਇੱਥੇ ਡੀਐਮ ਦੇ ਆਰਡਰਸ, ਪੂਰੇ ਪੰਜਾਬ 'ਚ ਹੀ ਆਰਡਰਸ ਹੈਗੇ ਕਿ ਕੋਈ ਵੀ ਵੈਪਨ ਲੈ ਕੇ ਉਹਨੂੰ ਨਾ ਤਾਂ ਫਲੌਂਟ ਕਰ ਸਕਦਾ, ਨਾ ਇਸ ਤਰ੍ਹਾਂ ਗਨ ਕਲਚਰ ਪ੍ਰਮੋਟ ਕਰ ਸਕਦਾ। ਤੇ ਇਨੀਸ਼ੀਅਲੀ ਅਸੀਂ 188 IPC ਦਾ ਪਰਚਾ ਦਰਜ ਕੀਤਾ ਸੀਗਾ। ਉਸ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਕਿ ਇਹ ਬਹੁਤ ਹੀ ਜ਼ਿਆਦਾ ਅੰਮ੍ਰਿਤਪਾਲ ਸਿੰਘ ਦਾ ਬਹੁਤ ਹੀ ਕਲੋਜ਼ ਐਸੋਸੀਏਟ ਹੈ ਔਰ ਇਹਦੇ ਤੇ ਪਹਿਲਾਂ ਵੀ ਦੋ FIR ਲੌਜਡ ਹੈ। ਇੱਕ ਪਰਚਾ ਇਹਦੇ ਤੇ 2011 ਚ ਐਕਸਾਈਜ਼ ਐਕਟ ਦਾ ਦਰਜ ਹੋਇਆ ਸੀ, ਜਿਹਦੇ 'ਚ ਇਹਨੂੰ ਕਨਵਿਕਸ਼ਨ ਔਰ 500 ਰੁਪਏ ਜੁਰਮਾਨਾ ਪਿਆ ਸੀਗਾ। ਉਸ ਤੋਂ ਬਾਅਦ 2012 ਚ ਇਹਦੇ ਤੇ ਇੱਕ ਹਰਟ ਕੇਸ ਦਾ ਪਰਚਾ 323/24 ਦਾ ਥਾਣਾ ਮਲੌਦ 'ਚ ਦਰਜ ਹੋਇਆ ਸੀ, ਜੋ on the basis of compromise cancel ਕਰ ਦਿੱਤਾ ਗਿਆ ਸੀਗਾ।
ਤੇ ਫਰਦਰ ਸਾਨੂੰ ਇਹ ਪਤਾ ਲੱਗਿਆ ਕਿ ਅੰਮ੍ਰਿਤਪਾਲ ਸਿੰਘ ਦਾ ਬਹੁਤ ਹੀ ਨਜ਼ਦੀਕੀ ਹੈ ਔਰ ਉਸ ਦੀ ਜਿਹੜੀ ਸਿਕਿਉਰਿਟੀ ਦੀ ਕਲੋਜ਼ ਪ੍ਰੋਟੈਕਸ਼ਨ ਟੀਮ ਬਣੀ ਹੋਈ ਸੀਗੀ, ਉਹਦਾ ਇਹ ਮੈਂਬਰ ਸੀਗਾ। ਤੇ ਇਹਨਾਂ ਨੇ ਇੱਕ ਆਨੰਦਪੁਰ ਖਾਲਸਾ ਫੌਜ ਜਿਹੜੀ AKF, ਤੁਹਾਨੂੰ ਸਾਰਿਆਂ ਨੂੰ ਰੀਸੈਂਟਲੀ ਪਤਾ ਲੱਗਿਆ ਹੈ, ਇਹਦਾ ਮੈਂਬਰ ਵੀ ਸੀ। ਤੇ ਇਹਨੂੰ ਅੰਮ੍ਰਿਤਪਾਲ ਸਿੰਘ ਦੁਆਰਾ ਇਹ ਵੱਖਰੇ ਖਾਲਿਸਤਾਨ ਰਾਜ ਦਾ ਗਠਨ ਕਰਨ ਲਈ ਇਹ ਹਥਿਆਰਬੰਦ ਸੰਘਰਸ਼ ਛੇੜਨ ਦੀ ਜਿਹੜੀ ਪਲੈਨਿੰਗ ਕਰ ਰਹੇ ਸੀਗੇ, ਉਹਦਾ ਇਹ ਕਲੋਜ਼ ਮੈਂਬਰ ਸੀਗਾ। ਤੇ ਇਹਨੇ ਆਪਣੀ ਤਫਤੀਸ਼ 'ਚ ਸਾਨੂੰ ਦੱਸਿਆ ਹੈ ਕਿ ਇਹਨੂੰ ਇੱਕ ਬਿਕਰਮਜੀਤ ਸਿੰਘ ਖਾਲਸਾ ਨਾਂ ਦੇ ਬੰਦੇ ਨੇ ਅੰਮ੍ਰਿਤਪਾਲ ਸਿੰਘ ਨਾਲ ਇਹਦਾ ਸੰਪਰਕ ਕਰਾਇਆ ਸੀਗਾ ਤੇ ਇਸ ਬਿਕਰਮ ਨੂੰ ਇਹ ਜਿਹੜਾ ਦਿੱਲੀ 'ਚ ਕਿਸਾਨ ਅੰਦੋਲਨ ਚੱਲਿਆ ਸੀਗਾ, ਉਹਦੇ 'ਚ ਮਿਲਿਆ ਸੀ। ਤੇ ਉਹਦੀ ਅਪਰੋਚ ਦੇ ਨਾਲ ਇਹ 5 ਮਹੀਨੇ ਪਹਿਲਾਂ ਹੀ ਜੱਲੂਪੁਰ ਖੇੜਾ, ਜਿਹੜਾ ਅੰਮ੍ਰਿਤਪਾਲ ਸਿੰਘ ਦਾ ਜੱਦੀ ਪਿੰਡ ਹੈ, ਉੱਥੇ ਗਿਆ ਸੀ ਤੇ ਇਹਨੂੰ ਅੰਮ੍ਰਿਤਪਾਲ ਸਿੰਘ ਨੇ ਗਨਮੈਨ ਦੇ ਵਜੋਂ ਆਪਣੇ ਤੈਨਾਤ ਕਰ ਲਿਆ, ਸ਼ਾਮਿਲ ਕਰ ਲਿਆ ਸੀਗਾ। ਤੇ ਇਹਨਾਂ ਨੂੰ AKF ਵਾਲੇ ਜਿਹੜੇ ਲੋਗੋ ਦੇ ਵੈਪਨ ਸੀਗੇ, ਇਹਨਾਂ ਨੂੰ ਦਿੱਤੇ ਗਏ ਸੀ ਔਰ ਇਹਨਾਂ ਦੀ ਜੱਲੂਪੁਰ ਖੇੜਾ 'ਚ ਇੱਕ ਕਨਾਲ ਕੋਲ ਆਪਣੀ ਫਾਇਰਿੰਗ ਪ੍ਰੈਕਟਿਸ ਦੀ ਰੇਂਜ ਵੀ ਇਹਨਾਂ ਨੇ ਮੇਕ ਸ਼ਿਫਟ ਟੈਂਪਰੇਰੀ ਬਣਾਈ ਸੀ, ਜਿੱਥੇ ਇਹਨਾਂ ਨੂੰ ਮਿਲਟਰੀ ਇਸ ਤਰ੍ਹਾਂ ਦੀ ਡਰਿਲਸ ਔਰ ਫਾਇਰਿੰਗ ਪ੍ਰੈਕਟਿਸ ਦਿੱਤੀ ਜਾਂਦੀ ਸੀ, ਜਿਹਦੀ ਮੈਂ ਤੁਹਾਨੂੰ ਬਹੁਤ ਜਲਦੀ ਫੋਟੋਜ਼ ਵੀ ਦਿਖਾਵਾਂਗੀ। ਔਰ ਜਿਹੜਾ ਇਹ ਹੈਗਾ ਤੇਜਿੰਦਰ ਗਿੱਲ, ਇਹ ਅਜਨਾਲਾ ਕਾਂਡ, ਜਦੋਂ ਅਜਨਾਲਾ ਵਾਲਾ ਇਨਸੀਡੈਂਟ ਹੋਇਆ ਸੀ ਅੰਮ੍ਰਿਤਸਰ, ਉਹਦੇ 'ਚ ਵੀ ਸ਼ਾਮਿਲ ਸੀ ਅੰਮ੍ਰਿਤਪਾਲ ਦੇ ਨਾਲ ਤੇ ਖਾਲਸਾ ਵਹੀਰ 'ਚ ਵੀ ਇਹਨੇ ਖਾਸ ਭੂਮਿਕਾ ਨਿਭਾਈ ਸੀ। ਔਰ ਸਾਨੂੰ ਇੱਕ ਹੋਰ ਬੜੀ ਵੱਡੀ ਗੱਲ ਪਤਾ ਲੱਗੀ ਹੈ ਕਿ ਜਿਹੜਾ AKF ਇਹਨਾਂ ਨੇ ਬਣਾਇਆ ਹੋਇਆ ਸੀ, ਇਹਦੇ ਸਾਰੇ ਮੈਂਬਰਸ ਨੂੰ ਡਿਊਰਿੰਗ ਆਰ ਇਨਵੈਸਟੀਗੇਸ਼ਨ ਇਹਦੀ ਜਿਹੜੀ ਫੋਟੋਜ਼ ਐਂਡ ਮੋਬਾਈਲ ਤੋਂ ਫੁਟੇਜ ਰਿਟਰੀਵ ਹੋਈ ਹੈ, ਉਹਦੇ ਚੋਂ ਪਤਾ ਲੱਗਿਆ ਕਿ ਇਹਨੇ ਜਿੰਨੇ ਵੀ ਮੈਂਬਰ ਸੀਗੇ ਮੇਨ, ਉਹਨਾਂ ਨੂੰ AKF ਦੀ ਇੱਕ ਰੈਜੀਮੈਂਟਡ ਨੰਬਰਸ ਵੀ ਮਿਲੇ ਹੋਏ ਸੀ। ਜਿਵੇਂ ਤਜਿੰਦਰ ਖਾਲਸਾ ਹੈ, ਇਹਨੂੰ AKF number 3 ਮਿਲਿਆ ਹੋਇਆ ਸੀ। ਇੱਦਾਂ ਹੀ ਕਿਸੇ ਨੂੰ AKF 56, AKF 47, ਇੱਦਾਂ ਦੇ ਨੰਬਰਸ ਅਲਾਟ ਕੀਤੇ ਗਏ ਸੀ। ਔਰ ਇਹਦੇ ਫੋਨ 'ਚੋਂ ਸਾਨੂੰ ਦੋ WhatsApp group ਵੀ ਮਿਲੇ ਹੈ। ਇੱਕ ਦਾ ਨਾਂ ਹੈਗਾ AKF ਅੰਮ੍ਰਿਤ ਅਨੰਦਪੁਰ ਖਾਲਸਾ ਫੌਜ ਔਰ ਦੂਜੇ ਦਾ ਨਾਂ ਹੈਗਾ ਅੰਮ੍ਰਿਤਪਾਲ ਟਾਈਗਰ ਫੋਰਸ। ਸੋ ਇਹ ਇਹਨਾਂ ਦੇ ਕੋਰ ਜਿਹੜਾ AKF ਵਾਲਾ ਗਰੁੱਪ ਹੈ, ਇਹਦੇ 'ਚ ਮੇਨ ਮੈਂਬਰਸ ਔਰ ਉਸ ਦੇ ਨਾਲ ਜਿਹੜੇ ਨਵੇਂ ਮੁੰਡਿਆਂ ਨੂੰ ਆਪਣੇ ਗਰੁੱਪ ਤੇ ਲਾ ਕੇ ਇਨਫਲੂਐਂਸ ਕਰਕੇ ਰਿਕਰੂਟ ਕਰਦੇ ਸੀਗੇ, ਤੇ ਜਿਹੜਾ ਅੰਮ੍ਰਿਤਪਾਲ ਟਾਈਗਰ ਫੋਰਸ ਹੈ, ਉਹ ਇਹਨਾਂ ਦੇ ਜਿਹੜੇ ਮੇਨ ਮੈਂਬਰ ਹੈ ਇਸ ਤੇ ਟੀਮ ਦੇ, ਉਹਦੇ ਮੈਂਬਰ ਸੀਗੇ। ਸੋ ਬੇਸਿਕਲੀ ਇਹਨਾਂ ਦਾ ਪਲਾਨ ਇਹ ਹੁੰਦਾ ਸੀ ਕਿ ਯੰਗ ਲੜਕੇ ਜਿਹੜੇ ਨਸ਼ਾ ਛੁਡਾਊ ਕੇਂਦਰ ਟਾਈਪ ਦੀ ਪਲੈਨਿੰਗ ਕਰਦੇ ਸੀ, ਕਿ ਉਹਨਾਂ ਨੂੰ ਪਹਿਲਾਂ ਆਪਣਾ ਜੱਲੂਪੁਰ ਖੇੜਾ 'ਚ ਨਸ਼ਾ ਛੁਡਾਊ ਦਾ ਲਾਲਚ ਦੇ ਕੇ ਬੁਲਾਉਂਦੇ ਸੀ, ਫਿਰ ਇਵੈਂਚੁਅਲੀ ਉਹਨਾਂ ਨੂੰ ਹੀ ਮਿਲਟਰੀ ਦੀ ਜਿਹੜੀ ਸਿਖਲਾਈ ਦੇ ਦਿੰਦੇ ਸੀ ਔਰ ਫਾਇਰਿੰਗ ਪ੍ਰੈਕਟਿਸ ਕਰਾਉਂਦੇ ਸੀ। ਜਿਹੜਾ ਤਜਿੰਦਰ ਗੋਰਖਾ ਹੈ, ਇਹ ਵੀ ਕਿਉਂਕਿ ਪਹਿਲਾਂ ਨਸ਼ਿਆਂ ਦਾ ਆਦੀ ਸੀ, ਜੋ ਸਾਨੂੰ ਤਫਤੀਸ਼ 'ਚ ਪਤਾ ਲੱਗਿਆ, ਇਹ ਵੀ ਇਨੀਸ਼ੀਅਲੀ ਉਹਦੇ ਨਸ਼ਾ ਛੁਡਾਊ ਕੇਂਦਰ 'ਚ ਹੀ ਗਿਆ ਸੀ, ਬਟ ਉੱਥੇ ਰਹਿ ਕੇ ਇਹਨੂੰ ਆਪਣੇ ਉਹਨਾਂ ਨੇ ਕੋਰ ਟੀਮ 'ਚ ਐਜ਼ ਅ ਸਿਕਿਉਰਿਟੀ ਗਾਰਡ ਤੈਨਾਤ ਕਰ ਲਿਆ ਸੀ। ਸੋ ਇਹਨੇ ਇਸ ਜਿਹੜੇ ਹੋਰ ਵੀ ਬੰਦੇ ਪਕੜੇ ਗਏ ਆ ਅੰਮ੍ਰਿਤਸਰ ਪੁਲਿਸ ਜਾਂ ਜਲੰਧਰ ਪੁਲਿਸ ਵੱਲੋਂ, ਉਹਨਾਂ ਬਾਰੇ ਵੀ ਖੁਲਾਸਾ ਕੀਤਾ ਹੈ ਕਿ ਇੱਕ ਗੁਰਭੇਜ ਸਿੰਘ ਉਰਫ ਤੇਜਾ ਹੈ, ਇਹ 2 ਮਹੀਨੇ ਪਹਿਲਾਂ 10 ਬੁਲੇਟ ਪ੍ਰੂਫ ਜੈਕਟਾਂ ਲੈ ਕੇ ਆਇਆ ਸੀ, ਜਿਹਦੇ 'ਚ AKF ਦਾ ਲੋਗੋ ਲੱਗਿਆ ਹੋਇਆ ਸੀ। ਇਹ ਇਹਨਾਂ ਨੂੰ ਜੱਲੂਪੁਰ ਖੇੜਾ 'ਚ ਜਿਹੜਾ ਇਹਨਾਂ ਨੇ ਫਾਇਰਿੰਗ ਰੇਂਜ ਬਣਾਈ ਹੋਈ ਸੀ, ਉਹਦੇ 'ਚ ਯੂਜ਼ ਕਰਦੇ ਸੀ ਪ੍ਰੈਕਟਿਸ ਕਰਨ ਦੇ ਦੌਰਾਨ। ਔਰ ਇੱਥੇ ਇਹਨਾਂ ਦੀ assembling of weapons, disassembling, cleaning of weapon, ਇੱਦਾਂ ਦੀ ਵੀ ਵੀਡੀਓ ਸਾਨੂੰ ਮਿਲੀ ਹੈ, ਜਿਹੜੀ ਤਜਿੰਦਰ ਖਾਲਸਾ ਉਹਦੇ 'ਚ ਯੂਜ਼, ਅਸੀਂ ਦੇਖ ਸਕਦੇ ਕਿ ਉਹਨਾਂ ਨੂੰ ਕਲੀਨਿੰਗ ਆਫ ਵੈਪਨਸ ਕਰ ਰਿਹਾ। That means ਇਹਨੂੰ ਇੱਦਾਂ ਦੀ ਪ੍ਰੈਕਟਿਸ ਹੋ ਚੁੱਕੀ ਸੀ। ਇੱਕ ਦੂਜਾ ਦੋਸ਼ੀ ਹੈ ਹਰਸਿਮਰਤ ਸਿੰਘ ਹੁੰਦਲ ਉਰਫ ਲਾਭ ਸਿੰਘ। ਇਹ ਅੰਮ੍ਰਿਤਪਾਲ ਦੀ ਸੁਰੱਖਿਆ ਦਾ ਮੇਨ, ਇਹਨੂੰ ਮੇਨ ਜ਼ਿੰਮੇਵਾਰੀ ਮਿਲੀ ਹੋਈ ਸੀ। ਇਹੀ ਸਾਰੀ ਉਹਦੇ ਜਿਹੜੇ ਹਥਿਆਰਾਂ ਦੀ ਹੈਂਡਲਿੰਗ ਕਰਦਾ ਸੀ ਤੇ ਸਾਰੀ ਡਾਇਰੈਕਸ਼ਨਸ ਦਿੰਦਾ ਸੀਗਾ। ਔਰ ਜਿਹੜੇ ਬੁਲੇਟ ਪ੍ਰੂਫ ਜੈਕਟਸ ਹੈ, ਉਹਨਾਂ 'ਚ ਵੀ ਹੋਲੋਗ੍ਰਾਮ AKF ਦਾ ਲੱਗਿਆ ਹੈ, ਜੋ ਮੈਂ ਤੁਹਾਨੂੰ ਫੋਟੋਜ਼ ਦਿਖਾਵਾਂਗੀ। ਔਰ ਕੁਝ ਹਥਿਆਰਾਂ 'ਚ ਤਾਂ ਜੀ ਲੌਂਗ ਰੇਂਜ ਟੈਲੀਸਕੋਪ ਵੀ ਤੁਸੀਂ ਨੋਟਿਸ ਕਰੋਗੇ ਕਿ ਇਹਨਾਂ ਨੂੰ ਉਹ ਵੀ ਮਿਲੇ ਹੋਏ ਸੀਗੇ।
Long range?
Long range telescope attached with the weapon.
Telescope, okay. Attached with the weapon only.
Yes. So basically ਜਿਹੜੀ ਸਾਨੂੰ ਇਹਦੇ ਟੈਲੀਫੋਨ ਮੋਬਾਈਲ 'ਚੋਂ ਫੋਟੋਜ਼ ਔਰ ਵੀਡੀਓਜ਼ ਬਰਾਮਦ ਹੋਈਆਂ, ਉਹਦੇ 'ਚ ਮੇਨ ਜਿਹੜੀ ਸੈਂਸੇਸ਼ਨਲ ਹੈਗੀਆਂ, ਉਹਨਾਂ 'ਚ ਇੱਕ ਤਾਂ ਹੈਗਾ ਖਾਲਿਸਤਾਨ ਸਟੇਟ ਐਂਬਲਮ ਪ੍ਰਪੋਜ਼। ਇਹਨਾਂ ਨੇ ਫੋਟੋ ਸੀਗੀ ਜੋ ਪ੍ਰਪੋਜ਼ ਕਰਨਾ ਸੀ ਵੀ ਇੱਦਾਂ ਦਾ ਅਸੀਂ ਖਾਲਿਸਤਾਨ ਦਾ ਐਂਬਲਮ, ਸਟੇਟ ਦਾ ਐਂਬਲਮ ਔਰ ਲੋਗੋ ਬਣਾਵਾਂਗੇ। ਫਿਰ proposed emblem of several provinces, ਪ੍ਰਸਤਾਵਿਤ ਖਾਲਿਸਤਾਨ ਰਾਜ 'ਚ ਜਿਹੜੇ ਸੂਬੇ ਬਣਾਉਣੇ ਸੀ, ਉਹਨਾਂ ਦੇ ਇਹਨਾਂ ਨੇ ਲੋਗੋ ਪਲਾਨ ਕੀਤੇ ਹੋਏ ਸੀ। ਇੱਕ ਸਾਨੂੰ ਕਰੰਸੀ ਬਿੱਲ ਮਿਲੇ ਹੈ, ਜਿਹਦੇ 'ਚ $10 ਦਾ ਖਾਲਿਸਤਾਨ ਦਾ ਨੋਟ ਇਹਨਾਂ ਨੇ ਪਲਾਨ ਕੀਤਾ ਸੀਗਾ। ਉਹ ਤਫਤੀਸ਼ ਅਸੀਂ ਦੇਖਾਂਗੇ ਕਿ ਵਾਕਈ ਸੀਗਾ ਕਿ ਹਲੇ ਇਹਨਾਂ ਦੀ preliminary stage C.
It's a different kind of a note.
I'll just show you, ਮੈਂ ਤੁਹਾਨੂੰ ਫੋਟੋਜ਼ ਦਿਖਾਵਾਂਗੀ। AKF ਦੇ ਮੈਂਬਰਾਂ ਦੀ ਹਥਿਆਰਾਂ ਸਮੇਤ ਸਾਨੂੰ ਫੋਟੋਜ਼ ਮਿਲੀਆਂ ਇਹਦੇ ਫੋਨ 'ਚੋਂ। ਫਿਰ ਜੱਲੂਪੁਰ ਖੇੜਾ 'ਚ ਜਿਹੜੀ ਇਹ ਫਾਇਰਿੰਗ ਰੇਂਜ 'ਚ ਪ੍ਰੈਕਟਿਸ ਕਰ ਰਹੇ ਸੀ, ਉਹਦੀ ਵੀਡੀਓ ਸਾਨੂੰ ਮਿਲੀ ਹੈ। ਔਰ ਇੱਕ driving licence of a Pakistani national, ਇਹਦੀ ਵੀ ਸਾਨੂੰ ਡਰਾਈਵਿੰਗ ਲਾਇਸੈਂਸ ਦੀ ਫੋਟੋ ਇਹਦੇ WhatsApp 'ਚ ਬਰਾਮਦ ਹੋਈ ਹੈ। ਸੋ ਇਸ ਤਰ੍ਹਾਂ ਇਸ ਬਹੁਤ ਹੀ ਸੈਂਸੇਸ਼ਨਲ ਚੀਜ਼ਾਂ ਜਿਹੜੀ ਇਹ ਪਲਾਨਿੰਗ ਕਰ ਰਹੇ ਸੀ, ਪੰਜਾਬ ਪੁਲਿਸ ਨੇ ਜਿਹੜਾ ਬਹੁਤ ਹੀ ਪ੍ਰੋਐਕਟਿਵਲੀ ਕੰਮ ਕਰਕੇ ਵੇਰੀਅਸ ਡਿਸਟ੍ਰਿਕਟਸ ਨੇ ਇਹਨੂੰ ਟਾਈਮਲੀ ਪ੍ਰੀਵੈਂਟ ਕੀਤਾ ਹੈ। ਦਿਸ ਸ਼ੋਜ਼ ਕਿ ਇਹਨਾਂ ਦੇ ਬੜੇ ਸਿਨਿਸਟਰ ਡਿਜ਼ਾਈਨ ਸੀਗੇ, ਜੋ ਅਸੀਂ ਬਹੁਤ ਹੀ ਪ੍ਰੋਐਕਟਿਵਲੀ ਡੀਲ ਕਰਕੇ ਟਾਈਮਲੀ ਕੰਟਰੋਲ ਕੀਤਾ ਹੈ। ਤੇ ਹਲੇ ਵੀ ਅਸੀਂ ਤਫਤੀਸ਼ 'ਚ ਦੇਖਾਂਗੇ ਕਿ ਹੋਰ ਕਿਹੜੇ ਵੱਡੇ ਖੁਲਾਸੇ ਹੁੰਦੇ ਆ ਔਰ ਇਸ ਸਾਰੇ ਨੈਟਵਰਕ 'ਚ ਹੋਰ ਕਿਹੜੇ ਲੋਕ ਇਨਵੋਲਵਡ ਹੈ। Thank you. ਮੈਂ ਫੋਟੋਜ਼
ਮੈਡਮ, ਜਿਵੇਂ ਤੁਸੀਂ ਕਿਹਾ ਇਹਦਾ 3 ਨੰਬਰ ਮਿਲਿਆ ਸੀਗਾ, 3 ਨੰਬਰ।
ਇੱਕ ਮਿੰਟ, ਮੈਂ ਪਹਿਲਾਂ
ਇੱਕ ਵਾਰ ਹਿੰਦੀ में
इधर भी।
मैम, थोड़ा सा नीचे फेस है।
Ma'am, please.
Ma'am, ये नीचे कर दूँ।
ਮੈਡਮ, ਉੱਪਰ ਨੂੰ ਕਰੋ ਥੋੜਾ।
This is the ਇਹ ਪ੍ਰਪੋਜ਼ਡ ਲੋਗੋ ਹੈਗਾ ਖਾਲਿਸਤਾਨ ਦਾ, ਜੋ ਇਹਦੇ ਫੋਨ 'ਚੋਂ ਸਾਨੂੰ ਬਰਾਮਦ ਹੋਇਆ।
मैम, इधर भी कर।
ਇਸ ਸਾਈਡ ਆ ਰਿਹਾ।
मैम, इधर भी दिखा दीजिए।
ਮੈਡਮ, ਅੱਗੇ ਨੂੰ ਕਰ।
Sharing all with you.
Ma'am, ਅਗਲਾ।
मैम, इधर एक सेकंड बस दिखा दीजिए।
ਤੇ ਇਹਦੇ 'ਚ ਉਰਦੂ 'ਚ ਲਿਖਿਆ ਹੋਇਆ।
ਸਾਹਮਣੇ ਕਰਨਾ ਮੈਡਮ।
ਇਹ ਵੱਖਰੇ ਵੱਖਰੇ ਸਟੇਟ 'ਚ ਪ੍ਰੋਵਿੰਸਸ ਦਾ ਇਹਨਾਂ ਦਾ ਪਲਾਨ ਸੀਗਾ ਖਾਲਿਸਤਾਨ ਦਾ।
हेलो।
ਇਹ ਹੈਗਾ ਸਿੱਖ ਰਿਆਸਤ ਕਪੂਰਥਲਾ ਦਾ ਝੰਡਾ।
वेट करो, कैमरा को कॉल करो।
ਪਟਿਆਲਾ ਦਾ ਝੰਡਾ।
ਠੀਕ ਹੈ ਮੈਮ।
ਬਸ ਕਰਦੇ ਰਹੋ ਮੈਡਮ।
ਮੈਮ, ਕਰੀ ਚਲੋ, ਕੰਟੀਨਿਊ ਕਰੀ ਚਲੋ।
This is ਸਿੱਖ ਰਿਆਸਤ ਫਰੀਦਕੋਟ ਦਾ ਝੰਡਾ।
ਥੋੜਾ ਅੱਗੇ ਨੂੰ ਕਰ ਦਿਓ।
ਠੀਕ ਹੈ।
This ma'am, एक सेकंड, फरीदकोट।
ਹਾਂਜੀ, ਜੀਂਦ ਦਾ ਝੰਡਾ ਜਿਹੜੀ ਹੁਣ ਹਰਿਆਣਾ 'ਚ।
ਹਰਿਆਣਾ ਵੀ ਅੰਦਰ ਕਰ।
ਫਸਟ ਪੇਜ ਤਾਂ ਹੋ ਹੀ ਗਿਆ ਸੀ।
ਮੈਮ, ਖਾਲਿਸਤਾਨ।
ਇਹ ਜਿਹੜਾ ਕਰੰਸੀ ਬਿੱਲ ਆਫ $10 ਖਾਲਿਸਤਾਨ, ਇਹ ਵੀ ਇਹਦੀ ਫੋਟੋ ਸਾਨੂੰ ਬਰਾਮਦ ਹੋਈ ਇਹਦੇ ਮੋਬਾਈਲ 'ਚ।
इधर भी कर दीजिएगा थोड़ा।
ਮੈਡਮ, ਸਾਹਮਣੇ ਕਰਨਾ।
ਮੈਮ, ਮੂਵਮੈਂਟ ਕਰੀ ਜਾਓ ਨਾਲ ਨਾਲ।
Okay ma'am.
Thank you.
AKF।
Ma'am, ਸਿੱਧਾ ਕਰ ਦਿਓ। ਥੋੜਾ ਉੱਪਰ ਕਰ ਦਿਓ। Thank you.
ਇਹ AKF Anandpur Khalsa ਫੌਜ।
ये व्हाट्सएप ग्रुप है।
ਇਹ WhatsApp group ਹੈ ਜੀ। ਇਹਦੇ 'ਚ ਕੋਰ ਮੈਂਬਰਸ ਤੋਂ ਇਲਾਵਾ ਇਹਦੇ 'ਚ ਇਨਵੋਲਵ ਕਰਦੇ ਸੀ ਤੇ ਉਹਨਾਂ ਨੂੰ ਇੰਸਪਾਇਰ ਕਰਦੇ ਸੀ।
ਮੈਮ, ਇੱਦਾਂ
ठीक है।
ਉਸ ਤੋਂ ਬਾਅਦ ਇੱਕ ਹੋਰ ਗਰੁੱਪ ਹੈ, ਉਹ ਅੰਮ੍ਰਿਤਪਾਲ ਟਾਈਗਰ ਫੋਰਸ ਹੈ। ਉਹ ਇਹਦੇ ਕੋਰ ਮੈਂਬਰਸ ਦਾ ਗਰੁੱਪ ਸੀਗਾ। ਮੈਂਬਰਸ ਨੂੰ AKF ਦੇ ਨਾਲ ਆਪਣਾ ਬੈਲਟ ਨੰਬਰ ਵੀ ਦਿੱਤੇ ਹੋਏ ਸੀ। ਇਹਦੇ ਫੋਟੋਜ਼ 'ਚ ਸਾਨੂੰ ਇਹ ਮਤਲਬ ਲੱਗਾ ਆਲਰੇਡੀ ਇਸ ਤਰ੍ਹਾਂ ਹੀ ਫੋਟੋਜ਼ ਮਿਲਿਆ। ਇਹ ਬੰਦਾ AKF 56, this one AKF 47।
Ma'am, इधर
Ma'am, he is AKF.
ਜਿਹੜਾ ਇਹਨੂੰ 3 ਨੰਬਰ ਅਲਾਟ ਹੋਇਆ ਸੀ, AKF 3।
ਸਾਹਮਣੇ ਕਰਨਾ madam.
This could be based on ਉਹਨਾਂ ਦੀ seniority in their organization ਵੀ ਹੋ ਸਕਦਾ। ਲੋਗੋ ਦੇ ਨਾਲ।
ਦਿਖਾਓ ਮੈਮ।
ਠੀਕ ਹੈ।
ਇਹਦੇ ਤੁਸੀਂ ਦੇਖ ਸਕਦੇ ਹੋ, ਇਹ ਦਲਜੀਤ ਕਲਸੀ ਆਲਰੇਡੀ ਅਰੈਸਟ ਹੋ ਚੁੱਕਾ ਹੈ ਔਰ ਇਹਨੂੰ NSA invoke ਹੋ ਕੇ ਡਿਬਰੂਗੜ੍ਹ ਭੇਜ ਚੁੱਕਿਆ ਗਿਆ ਹੈ ਹੁਣ ਤੱਕ। ਇਹ ਜਿਹੜਾ ਗੋਰਖਾ, ਤਜਿੰਦਰ ਗੋਰਖਾ, ਅਸੀਂ ਅਰੈਸਟ ਕੀਤਾ ਹੈ, ਇਹਦੀ ਫੋਟੋ ਹੈ।
This is Peja.
ਥੋੜਾ ਅੱਗੇ ਕਰ ਦਿਓ।
ਇਹ ਗੁਰਲਾਲ, ਇਹ ਸਾਰੇ ਆਲਰੇਡੀ ਅਰੈਸਟ ਹੋ ਚੁੱਕੇ ਹੈ।
Amanjot.
मैम, थोड़ा ऊपर कर दीजिए।
ਕਲਸੀ ਦੀ ਬੈਕ ਸਾਈਡ ਤੇ ਮੈਡਮ ਨਾ।
ਖਾਲਿਸਤਾਨੀ ਵਹੀਰ ਹੈ ਨਾ?
Yes.
ਇਹ ਖਾਲਸਾ ਵਹੀਰ ਦੀ ਫੋਟੋਜ਼ ਹੈ ਜੀ।
ਇਹ ਕੌਣ ਕੌਣ ਨੇ ਜੀ ਬੰਦੇ?
ਇਹ ਤਜਿੰਦਰ ਗੋਰਖਾ ਜਿਹੜਾ ਅਸੀਂ ਅਰੈਸਟ ਕੀਤਾ।
ਠੀਕ ਹੈ ਜੀ।
First.
ਇਹਦੇ ਵੈਪਨ ਤੇ ਵੀ AKF ਲਿਖਿਆ ਹੋਇਆ।
Ma'am, ये tattoos.
ਇਹਨੇ ਆਪਣੇ ਟੈਟੂ ਵੀ ਬਾਡੀ ਤੇ, ਬਾਂਹ ਤੇ ਇੰਕ ਕਰਾ ਲਿਆ ਸੀ।
ਮੈਮ ਵਾਲਾ ਕਰੋ।
ਮੈਮ, ਇਹ ਕਰਨਾ, ਮੂਵਮੈਂਟ ਕਰਨਾ।
मैम, ये गुरभेज का टैटू है ना?
ਯੈਸ। ਤੁਹਾਨੂੰ ਵੀਡੀਓ ਵੀ ਅਸੀਂ ਲਿੰਕ ਸ਼ੇਅਰ ਕਰ ਦਾਂਗੇ। ਇਹ ਤਜਿੰਦਰ ਗੋਰਖਾ ਹੈ ਵੀਡੀਓ 'ਚ, ਇਹ ਫਾਇਰਿੰਗ ਪ੍ਰੈਕਟਿਸ ਕਰ ਰਿਹਾ ਹੈ ਜੱਲੂਪੁਰ ਖੇੜਾ।
ਠੀਕ ਹੈ ਜੀ।
ਸਾਹਮਣੇ ਕਰਨਾ ਮੈਡਮ ਇੱਕ ਮਿੰਟ। ਠੀਕ ਹੈ।
ਸ਼ੇਅਰ ਕਰ ਦਾਂਗੇ।
ਦਿਖਾਓ ਮੈਡਮ।
Assembling and disassembling.
ਮਤਲਬ ਇਹਨੂੰ ਅਸੈਂਬਲ, ਡਿਸਐਸੈਂਬਲ ਕਰਨਾ, ਵੈਪਨ ਕਲੀਨ ਕਰਨਾ, ਇਹਨੂੰ ਸਾਰੀ ਟ੍ਰੇਨਿੰਗ ਆਲਰੇਡੀ ਮਿਲ ਚੁੱਕੀ ਹੈ।
ਮੈਮ, ਇੱਦਾਂ ਕਰਨਾ ਜੀ।
ਲਓ ਭਾਜੀ ਹੋਰ।
Thank you. ਤੁਸੀਂ
ਜਿਹੜੇ ਨਾਲ ਨਾਲ ਆਪਣੀ ਬਾਡੀ ਦੀ ਫਿਜ਼ੀਕਲ, ਜਿੱਦਾਂ ਯੂਨੀਫਾਰਮ ਸਰਵਿਸਿਜ਼ 'ਚ ਸਾਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਸ ਤਰ੍ਹਾਂ ਪੁਸ਼ਅਪਸ ਵਗੈਰਾ ਕਰ ਰਹੇ।
Weapons in the background.
Weapons ਵੀ ਤੁਸੀਂ ਬੈਕਗ੍ਰਾਉਂਡ 'ਚ ਵੈਪਨਸ ਵੀ ਦੇਖ ਸਕਦੇ ਹੋ ਪਏ ਹੋਏ।
मैम, थोड़ा ऊपर कर दीजिए। Thank you.
ਹੈ ਤਜਿੰਦਰ, ਇਹਦਾ ਮਤਲਬ CPT ਦਾ ਕਲੋਜ਼ ਪ੍ਰੋਟੈਕਸ਼ਨ ਟੀਮ ਦਾ ਮੈਂਬਰ ਸੀਗਾ।
ਇੱਥੇ ਕਰਿਓ ਮੈਡਮ। ਠੀਕ ਹੈ ਜੀ।
ਚ ਪਤਾ ਲੱਗਿਆ ਕਿ ਗੱਡੀਆਂ 'ਚ ਇੱਦਾਂ ਵੈਪਨਸ ਰੱਖਦੇ ਸੀ। ਠੀਕ।
ਅੱਗੇ ਪਿੱਛੇ ਕਰੀ ਜਰਾ, ਬੋਰਡਰ ਨਹੀਂ।
मैम, थोड़ा ऊपर कर दीजिए। Hand up या thank you.
Proof jacket ਤੇ ਵੀ AKF ਲਿਖਿਆ ਹੋਇਆ ਤੇ ਪਿੱਛੇ ਇਹਨਾਂ ਦਾ ਲੋਗੋ ਵੀ AKF, ਤੁਸੀਂ ਦੀਵਾਰ ਤੇ ਵੀ ਦੇਖ ਸਕਦੇ ਹੋ। ਇੱਦਾਂ ਬਾਕੀ ਮੈਂਬਰਸ ਦੀ ਵੀ ਫੋਟੋਜ਼ ਹੈਗੀਆਂ ਜਿਹਦੀ ਇਹਨਾਂ ਨੇ ਖਿਚਾਈਆਂ with this jacket.
This is a colored photo.
This is coloured, ਇਹ ਬੈਟਰ।
ਮੈਮ, ਜਿਹੜੇ ਕਰੰਸੀ ਨੋਟ ਵਾਲਾ ਹੈਗਾ
ਫਾਈਲ ਦੀ ਫੋਟੋਜ਼ ਹੀ ਹੈ ਸਾਡੇ ਕੋਲ ਹੁਣ ਤੱਕ।
ਜੀ, ਅਦਰਵਾਈਜ਼ ਕੋਈ ਅਸਲਾ ਵਗੈਰਾ ਕੁਛ ਹੋਰ?
Ma'am, ये होलोग्राम्स हुए इनकी जैकेट्स पे और ये उसका सॉफ्ट कॉपी इसके फ़ोन से मिला है।
ਇਹ ਹਰ ਜਗ੍ਹਾ ਜਿਹੜੇ ਇਹਦੇ ਵੈਪਨਸ ਜਾਂ ਉੱਥੇ ਜੱਲੂਪੁਰ ਖੇੜਾ ਉਹਦੇ ਗੇਟ ਤੇ ਹਰ ਜਗ੍ਹਾ ਜਿਹੜਾ ਹੋਲੋਗ੍ਰਾਮ ਹੈ, this is the one AKF the.
ना वो नहीं करेंगे।
ਹਿੰਦੀ।
Live Tej channel ਦੇ ਲਈ ਖੰਨਾ ਤੋਂ ਰੰਜਨਾ ਸ਼ਾਹੀ ਦੀ ਵਿਸ਼ੇਸ਼ ਰਿਪੋਰਟ।